ਬਿਕਰਮ ਮਜੀਠੀਆ ਵਿਜੀਲੈਂਸ ਦੇ ਸਕੰਜੇ ਵਿੱਚ ਫੜਿਆ ਹੋਇਆ ਹੈ। ਸਾਰਿਆਂ ਨੂੰ ਪਤਾ ਹੈ, ਸਾਰਾ ਸੋਸ਼ਲ ਮੀਡੀਆ ਇਹਦੇ ਗਾਣੇ ਗਾ ਰਿਹਾ ਹੈ। ਜਦੋਂ ਖੋਲ੍ਹਦੇ ਹਾਂ ਆਪਾਂ ਫੇਸਬੁੱਕ, YouTube, Instagram, ਹੋਰ ਜੋ ਜੋ ਐਪਾਂ ਭਰੀਆਂ ਪਈਆਂ। ਮੇਰੇ ਹਿਸਾਬ ਨਾਲ ਲੋਕਾਂ ਦੇ ਫੋਨ ਹੀ ਟੁੱਟ ਜਾਣੇ ਆ ਮਜੀਠੀਏ ਦੇ ਇਹ ਕਾਰਨਾਮਿਆਂ ਕਰਕੇ। ਕੋਈ ਨਾ ਕਿੰਨਾ ਕੁ ਚੱਲੂਗੀ ਐਪ। ਤੇ ਕੱਲ੍ਹ ਬਲਜੀਤ ਸਿੰਘ ਦਾਦੂਵਾਲ ਜੋ ਸਿੱਖ ਪ੍ਰਚਾਰਕ ਹੈ, ਉਹਦਾ ਬਿਆਨ ਆਇਆ ਸੀ। ਉਹ ਕਹਿੰਦਾ ਵੀ ਜੱਫੀਆਂ ਪਾ ਕੇ ਮਿਲਿਆ ਉਹਦੇ ਬੱਚਿਆਂ ਨੂੰ, ਉਹ ਤਾਂ ਅਡਾਰ ਹੈ, ਕੋਈ ਬਾਰਾਂ ਸਾਲ ਦਾ, ਇੱਕ ਪੰਦਰਾਂ ਸਾਲ ਦਾ। ਕਹਿੰਦਾ ਮੇਰੇ ਤੇ ਬਿਨਾਂ ਵਜ੍ਹਾ ਤੋਂ ਇੱਕ ਸੌ ਸੱਤ ਇਕਵੰਜਾ ਮਾਨਸਾ ਦੇ ਐਸਐਸਪੀ ਉਸ ਸਮੇਂ ਦੇ ਭੁਪਿੰਦਰ ਖੱਟੜਾ ਨੇ ਤੇ ਫਰੀਦਕੋਟ ਦੇ ਨੇ, ਇੱਕ ਸੌ ਸੱਤ ਇਕਵੰਜਾ ਕਰਕੇ ਸਾਨੂੰ ਅੰਮ੍ਰਿਤਸਰ ਫਰੀਦਕੋਟ ਜੇਲ੍ਹ ਦੇ ਵਿੱਚ ਰੱਖਿਆ। ਮੇਰਾ ਬੱਚਾ ਕਹਿੰਦਾ ਉਦੋਂ ਇੱਕ ਸਾਲ ਦਾ ਸੀ, ਤੇ ਜਦੋਂ ਸਾਡੇ ਪਰਿਵਾਰ ਹੈ ਜਿਹੜਾ ਮਿਲਣ ਆਉਂਦਾ, ਹਵਾਲਾਤਾਂ 'ਚ ਮਿਲਣ ਆਉਂਦਾ, ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਆਉਂਦਾ, ਤਾਂ ਲਾ ਲਓ ਕਹਿੰਦਾ ਸਾਡੇ ਨਾਲ ਕੀ ਕੀ ਤਸੱਦਦ ਹੋਏ। ਤੇ ਇਹਨੂੰ ਕਹਿੰਦਾ ਜ਼ਿਆਦਾ ਉਹਦੇ ਬੱਚਿਆਂ ਦੀ ਫਿਕਰ ਪੈ ਗਈ, ਨਾਲੇ ਸਾਡਾ ਕੋਈ ਕਸੂਰ ਨਹੀਂ ਸੀ। ਉਹ ਕਹਿੰਦਾ ਜਿਹੜਾ ਕੁਛ ਇਹ ਭੁਗਤ ਰਹੇ ਆ ਅਸੀਂ ਉਸ ਤੋਂ ਵਰਜਿਤ ਕਰ ਰਹੇ ਸੀ। ਸਹੀ ਗੱਲ ਹੈ, ਜੇ ਉਹ ਗੱਲ ਨੂੰ ਮੰਨ ਲੈਂਦੇ ਤੇ ਅੱਜ ਇਹਨਾਂ ਨੂੰ ਇਹ ਗੱਲ ਦੇਖਣ ਨੂੰ ਨਹੀਂ ਮਿਲਣੀ ਸੀ। ਜਿਹੜੇ ਉਹ ਸਿੱਖ ਪ੍ਰਚਾਰਕ ਕਹਿ ਰਹੇ ਸੀ ਗੱਲਾਂ ਉਸ ਟਾਈਮ, ਜਾਂ ਜਿਹੜੇ ਧਰਨਾ ਮੁਜ਼ਾਹਰਾਕਾਰੀ ਸਾਡੇ ਸਾਡੇ ਲੋਕ ਆ ਜਿਹੜੇ ਉੱਥੇ ਇਨਸਾਫ ਮੰਗ ਰਹੇ ਸੀ, ਉਹਨਾਂ ਦੀ ਗੱਲ ਨਹੀਂ ਮੰਨੀ, ਕਿਉਂਕਿ ਮੁਫਤ ਦੇ ਵਿੱਚ ਆਈ ਹੋਈ ਪਾਵਰ ਰਿਪੀਟ ਜਿਹੜੀ ਦੋ ਹਜ਼ਾਰ ਬਾਰਾਂ ਦੇ ਵਿੱਚ, ਤੇ ਉਹਨਾਂ ਨੇ ਉਸ ਪਾਵਰ ਨੇ ਇਹਨਾਂ ਦਾ ਦਿਮਾਗ ਖਰਾਬ ਕਰਤਾ। ਤੇ ਉਹ ਤੋਂ ਬਾਅਦ ਇਹ ਕਹਿਣ ਲੱਗ ਗਏ ਸੀ ਪੱਚੀ ਸਾਲ ਰਾਜ ਕਰਾਂਗੇ, ਮਤਲਬ ਦਿਮਾਗ ਨੂੰ ਚੜ੍ਹ ਗਈ ਸੀ। ਸਿਪਾਹੀ ਇਹਨਾਂ ਦੇ ਜਿਹੜੇ ਸੀਗੇ ਸੀਆਈ ਸਟਾਫ ਨੂੰ ਚਲਾਉਂਦੇ ਸੀ। ਤੇ ਲਾ ਲਓ ਫਿਰ ਹੁਣ ਯੋਗਤਾ ਦੇ ਅਨੁਸਾਰ ਬੰਦਾ ਜਿਹੜਾ ਹੈਗਾ ਉਹਨੂੰ ਨੌਲੇਜ ਆਉਂਦੀ ਹੈ, ਤੇ ਉਹਨਾਂ ਲੋਕਾਂ ਤੋਂ ਕੀ ਇਨਸਾਫ ਮਿਲਦਾ ਹੋਊ। ਜਿਹੜੀ ਹੁਣ ਗੱਲ ਹੈ ਕਿ ਮਜੀਠੀਆ ਤਸਕਰ ਨਹੀਂ ਸੀ, ਜਿਹੜੇ ਕਾਂਗਰਸੀ ਕਹਿ ਰਹੇ ਹੈ, ਰਾਜਾ ਵੜਿੰਗ ਹੈ, ਚੰਨੀ ਹੈ, ਬਾਜਵਾ ਹੈ, ਖਹਿਰਾ ਹੈ, ਇਹ ਭਾਈ ਇਹਨਾਂ ਤੇ ਵੀ ਪਰਚਾ ਦਰਜ ਹੋਣਾ ਹੈ। ਆ ਖਹਿਰਾ ਸਾਹਿਬ ਦਾ ਤਾਂ ਕੱਲ੍ਹ ਗੱਡੀ 'ਚ ਬਿਆਨ ਆ ਗਿਆ, ਲਾਈਵ ਹੋਏ ਹੋਏ ਸੀਗੇ, ਵੀ ਕਹਿੰਦੇ ਆ ਜੀ ਇੱਧਰੋਂ ਇੱਕ ਬੰਦਾ ਫੜਨਾ, ਕਹਿੰਦਾ ਹੋ ਸਕਦਾ ਭਾਈ ਮੈਨੂੰ ਫੜਨਾ ਹੋਵੇ, ਡੇਢ ਸਾਲ ਰਹਿ ਗਿਆ, ਬਿਪਤਾ ਕੱਟਾਂਗੇ। ਇਸ ਕਰਕੇ ਉਹਦੀ ਵਿਚੋਲਗੀ ਕਰਦੇ ਆ ਵੀ ਉੱਥੇ ਜੇਲ੍ਹ ਦੇ ਵਿੱਚ ਜਦੋਂ ਇਕੱਠੇ ਜਾ ਵੜੇ, ਇੱਕ ਦੂਜੇ ਨਾਲ ਲੂਣ ਪਾਣੀ ਸਾਂਝਾ ਕਰਨਾ ਪੈ ਜਾਂਦਾ। ਉਹਦੇ ਕੋਲੇ ਚਾਰ ਛਿੱਲੜ ਹੈਗੇ ਆ ਮਜੀਠੀਏ ਕੋਲੇ ਇਕੱਠੇ ਕਰੇ ਵੇ। ਇਹੀ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਲੋਕਾਂ ਕੋਲੇ, ਲੋਕਾਂ ਦੀ ਕਚਹਿਰੀ ਵਿੱਚ ਕਹਿੰਦੇ ਹੁੰਦੇ ਸੀ ਕਿ ਮਜੀਠੀਆ ਚਿੱਟੇ ਦਾ ਤਸਕਰ ਹੈ, ਤੇ ਅੱਜ ਉਹਦੀ ਹਮਾਇਤ ਤੇ ਆ ਗਏ।
ਤੇ ਸਾਨੂੰ ਵੀ ਕੁਝ ਨਾ ਕੁਝ ਜਿਹੜਾ ਹੈਗਾ ਇਹਨਾਂ ਦੀਆਂ ਗੱਲਾਂ ਤੋਂ, ਚਾਲਾਂ ਤੋਂ ਸਮਝ ਲੈਣਾ ਚਾਹੀਦਾ। ਤੇ ਅੱਜ ਜਿਹੜੀ ਵਿਜੀਲੈਂਸ ਹੈ, ਜਿਹੜਾ ਮਜੀਠੀਏ ਨੂੰ ਅੱਜ ਕਹਿੰਦੇ ਲੈ ਕੇ ਜਾਣਾ ਹੈ ਪੰਜਾਬ, ਹਿਮਾਚਲ ਤੇ ਯੂਪੀ, ਉਹਦੇ ਟਿਕਾਣਿਆਂ ਤੇ ਜਿੱਥੇ ਜਿੱਥੇ ਉਹਦੀਆਂ ਫੈਕਟਰੀਆਂ ਹਨ, ਜਿੱਥੇ ਜਿੱਥੇ ਪੈਸਾ ਇਨਵੈਸਟ ਕੀਤਾ ਹੈ, ਤੇ ਸਾਰੀ ਜਿਹੜੀ ਵਿਜੀਲੈਂਸ ਆ ਉਹ ਤੋਂ ਤਸਦੀਕ ਕਰਾਊਗੀ ਵੀ ਹਾਂ ਭਾਈ ਇਹ ਤੇਰਾ। ਕਾਗਜ਼ਾਂ ਦੇ ਵਿੱਚ ਤਾਂ ਉਹਦਾ ਦਿਖਾਇਆ ਵੀ ਹੈ, ਪਰ ਜਦੋਂ ਫੜ ਲੈਂਦੇ ਆ ਫਿਰ ਜਿਮਨੀ ਆਰਡਰ ਪੈਂਦੇ ਆ, ਤੇ ਜੋ ਲਿਖਦੀ ਹੈ, ਲਿਖਤ ਪੜ੍ਹਤ ਹੈ, ਉਹਦੇ ਤੇ ਮਨਾਉਣਾ ਹੁੰਦਾ ਵੀ ਭਾਈ ਦੱਸ ਵੀ ਆ ਤੇਰਾ ਸਮਾਨ ਆ, ਤੇਰੀ ਫੈਕਟਰੀ ਆ, ਤੇਰਾ ਕੁਛ ਆ, ਸਾਰਾ ਕੁਛ। ਤੇ ਅੱਜ ਉਹਨੂੰ ਜਿਹੜਾ ਹੈਗਾ ਲੈ ਕੇ ਜਾ ਰਹੇ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਜਿਹੜੇ ਇਹ ਕਾਂਗਰਸੀ ਵੀ ਜਾਣਗੇ। ਕਿਸੇ ਨੇ ਬਾਡੀਆਂ ਲਵਾਈਆਂ ਕਿਤੋਂ, ਕਿਸੇ ਨੇ ਪੈਕੇਜ ਲਿਆ, ਕਿਸੇ ਨੇ ਕੁਛ ਕਿਹਾ, ਕੁਛ ਕਰਿਆ। ਦੇਖੋ ਚੋਰ ਮੋਰੀਆਂ ਜਿਹੜੀਆਂ, ਤੇ ਇਹ ਇਹ ਵੀ ਨਾ ਸੋਚਿਆ ਕਰੋ ਵੀ ਚੰਨੀ ਮਹੀਨਾ ਕੁ ਰਹਿ ਗਿਆ ਸੀ ਮੁੱਖ ਮੰਤਰੀ ਜਾਂ ਦੋ ਮਹੀਨੇ ਰਹਿ ਗਿਆ ਸੀ। ਜਦੋਂ ਅਫਸਰ ਕੋਈ ਰਿਟਾਇਰਮੈਂਟ ਦੇ ਨੇੜੇ ਹੁੰਦਾ ਉਦੋਂ ਪੈਸੇ ਇਕੱਠੇ ਕਰਦਾ, ਲਾਲਚ ਹੁੰਦਾ ਉਹਨੂੰ ਵੀ ਯਾਰ ਰਿਟਾਇਰਮੈਂਟ ਤੋਂ ਬਾਅਦ ਖਾਵਾਂ ਪੀਵਾਂਗੇ, ਲਾਲਚ ਹੋ ਜਾਂਦਾ ਵੀ ਦੋ ਰੁਪਏ ਜਵਾਕਾਂ ਨੂੰ ਜੋੜ ਜੀਏ, ਉਮਰ ਵੀ ਇਹੋ ਜਿਹੀ ਹੁੰਦੀ ਹੈ। ਤੇ ਲਾਸਟ ਦੇ ਵਿੱਚ ਬਣਿਆ ਮੁੱਖ ਮੰਤਰੀ, ਵੱਡੇ ਗਵਨ ਕਰਦਾ ਹੁੰਦਾ, ਇਹਦਾ ਭਤੀਜਾ ਪਤਾ ਨਹੀਂ ਰਿਸ਼ਤੇਦਾਰ ਇਹਦਾ ਭਾਣਜਾ ਆ ਗਿਆ ਸੀਗਾ, ਇਹ ਨਹੀਂ ਪਤਾ ਵੀ ਕਹਿ ਕਹਿ ਸੌ ਕਰੋੜ ਰੁਪਏ ਦੇ ਪੈਕੇਜ ਦੇ ਘਪਲੇ ਨਿਕਲਣੇ ਆ। ਤੇ ਲਾਸਟ ਦੇ ਵਿੱਚ ਜਿੰਨੇ ਅਫਸਰ ਹੈ, ਬਾਦਲ ਰਾਜ ਦੇ ਵਿੱਚ ਦੋ ਦੋ ਸਾਲ ਦਿੱਤੇ ਸੀ, ਲਾਸਟ ਦੇ ਵਿੱਚ ਅਠਵੰਜਾ ਤੋਂ ਸੱਠ ਕਰਤੀ ਸੀ, ਸਾਰੇ ਫਸੇ ਨੇ ਵਿਜੀਲੈਂਸ ਕੋਲੇ। ਕਿਉਂ? ਲਾਲਚ ਕਰਕੇ। ਜਦੋਂ ਅਠਵੰਜਾ ਸਾਲ 'ਚ ਨਹੀਂ ਕੁਝ ਬਣਿਆ, ਹੁਣ ਦੋ ਸਾਲਾਂ ਦੇ ਵਿੱਚ ਕੀ ਕਰ ਲਓਗੇ? ਇਹ ਜਿਹੜੀ ਗੱਲ ਹੈ ਇਹਨਾਂ ਲੀਡਰਾਂ ਤੇ ਢੁਕਦੀ ਹੈ। ਅੰਗਰੇਜ਼ਾਂ ਦੀ ਪਾਲਿਸੀ ਸੀ ਜਿਹੜੀ, ਉਹ ਇੱਕ ਅਫਸਰ ਨਾਲ ਇੱਕ ਪੋਲੀਟੀਕਲ ਬੰਦਾ ਲਾਉਂਦੇ ਸੀ, ਤੇ ਉਹੀ ਗੱਲਬਾਤ ਹੁਣ ਹੈ। ਹੁਣ ਜਿੰਨੇ ਸਾਡੇ ਅਫਸਰ ਬਦਲ ਕੇ ਜਾਂਦੇ ਆ, ਆਪਦੇ ਲੀਡਰਾਂ ਨੂੰ ਨਾਲ ਲੈ ਕੇ ਜਾਂਦੇ ਆ। ਕਿਉਂ? ਦੋ ਰੁਪਏ ਫੜਦੇ ਨੇ ਉਹ। ਪਹਿਲਾਂ ਨਵੇਂ ਨੂੰ ਭੇਤ ਦੱਸਾਂਗੇ, ਫਿਰ ਉਹ ਪੁੱਛੂਗਾ, ਫਿਰ ਕਿਤੇ ਫੜਾ ਕੇ ਆਉਣੇ ਪੈਂਦੇ ਅਫਸਰ ਨੂੰ, ਫਿਰ ਉਹਦੇ ਟਿਕਾਣੇ ਦਾ ਪਤਾ ਲੱਗੂਗਾ। ਜਿਹੜੇ ਪੁਰਾਣੇ ਰੀਡਰ ਲੱਗੇ ਹੋਏ ਆ ਉਹਨਾਂ ਨੂੰ ਪਤਾ ਸਾਰਾ ਕੁਝ। ਹੁਣ ਗੱਲ ਜਿਹੜੀ ਆਪਾਂ ਮਜੀਠੀਏ ਦੀ ਕਰ ਰਹੇ ਹਾਂ ਕਿ ਇੰਨਾ ਇਹਨਾਂ ਨੇ ਅੰਧ ਘੋਰ ਫੈਲਾ ਰੱਖਿਆ ਸੀ। ਸਾਡੇ ਲੋਕ ਜਿਹੜੇ ਹੈਗੇ ਆ, ਅਸੀਂ ਵਾਰ-ਵਾਰ ਕਹਿਣੇ ਹੁੰਦੇ ਆ ਵੀ ਭਾਈ ਆਪਾਂ ਭੁੱਲ ਜਾਂਦੇ ਆ, ਆਪਾਂ ਨੂੰ ਕੋਈ ਗਾਲਾਂ ਕੱਢ ਜੇ, ਕੁਝ ਹੋਰ ਕਰ ਜੇ, ਜਾਂ ਆਪਣਾ ਕੁਝ ਵੀ ਕਰ ਜੇ, ਜੇ ਚਾਰ ਮਹੀਨਿਆਂ ਬਾਅਦ ਉਹ ਮਠਿਆਈ ਦਾ ਡੱਬਾ ਲੈ ਕੇ ਆਏ, ਸਾਰਾ ਟੱਬਰ ਦੁਆਲੇ ਹੋ ਜਾਂਦੇ, ਯਾਰ ਕੋਈ ਨਹੀਂ ਛੱਡੋ ਯਾਰ। ਇਹਨੇ ਤਾਂ ਸਪੈਸੀਫਿਕ ਜੁਰਮ ਕੀਤਾ ਹੋਇਆ ਨਾ, ਪੀੜ੍ਹੀਆਂ ਦੀਆਂ ਪੀੜ੍ਹੀਆਂ ਨਸ਼ਟ ਕੀਤੀਆਂ, ਨੌਜਵਾਨ ਮੁੰਡਿਆਂ ਦੀਆਂ ਜਿਹੜੀਆਂ ਜ਼ਿੰਦਗੀਆਂ ਰੋਲਤੀਆਂ, ਝੂਠੇ ਲੋਕਾਂ ਦੇ ਸਰਕਾਰ ਵੇਲੇ ਪਰਚੇ ਦਰਜ ਕਰਾਏ। ਹੁਣ ਵੀ ਡਰਾਉਂਦਾ, ਚੈਨਲਾਂ ਨੂੰ ਡਰਾਉਂਦਾ ਰਿਹਾ, ਮੈਂ ਜਦੋਂ ਆ ਗਿਆ ਮੈਂ ਕਰ ਦੂੰ, ਮੈਂ ਬਾਹ ਕਰ ਦੂੰ।
ਜਦੋਂ ਸਾਡੀ ਸਰਕਾਰ ਆ ਗਈ, ਭਗਵੰਤ ਹੈ ਤੈਨੂੰ ਆਹ ਕਰ ਦੂੰ, ਪੱਟਾਂ ਤੇ ਇੱਕ ਥਾਂ ਥਾਪੀਆਂ ਮਾਰੀ ਜਾਂਦਾ। ਮਤਲਬ ਇਹ ਯਾਰ ਪੋਲੀਟੀਕਲ ਬੰਦੇ ਦਾ ਏਜੰਡਾ ਨਹੀਂ ਹੁੰਦਾ। ਹਾਂ, ਤੇਰੇ ਖਿਲਾਫ ਕੋਈ ਚੈਨਲ ਵਾਲੇ ਬੋਲਦੇ ਆ, ਕੁਛ ਵੀ ਬੋਲਦੇ ਆ, ਉਹਨੂੰ ਕਨਵਿੰਸ ਕਰਾ, ਉਹਨਾਂ ਨੂੰ ਡਰਾਈ ਜਾਂਦਾ। ਨੈਸ਼ਨਲ ਚੈਨਲਾਂ ਨੂੰ ਕਹਿੰਦਾ ਮੈਂ ਕਰ ਦੂੰ। ਤੇ ਫਿਰ ਤੁਹਾਡੇ ਚੈਨਲ ਪੀਟੀਸੀ ਨੂੰ ਤਾਂ ਕਿਸੇ ਨੇ ਕਰਿਆ ਨਹੀਂ, ਕੈਪਟਨ ਦੀ ਸਰਕਾਰ ਆ ਗਈ, ਭਗਵੰਤ ਮਾਨ ਦੀ ਸਰਕਾਰ ਆ ਗਈ, ਚੈਨਲ ਨਾਲ ਕਾਹਦਾ ਰੌਲਾ? ਉਹ ਤਾਂ ਲੋਕ ਇੰਟਰਵਿਊ ਦਿੰਦੇ ਆ, ਕਰਦੇ ਆ। ਹੁਣ ਉੱਥੇ ਫੜਿਆ ਹੋਇਆ ਵਿੱਚੇ ਮੂਤੀ ਜਾਂਦਾ, ਦੱਸਦੇ ਆ ਬੇਹੋਸ਼ ਹੋ ਗਿਆ। ਹੁਣ ਉਹ ਘਰ ਵਾਲੇ ਨਹੀਂ ਨਾ ਚੌਵੀ ਤੇ ਜਿਹੜਾ ਏਸੀ ਚੱਲਦਾ ਉਹ ਨਹੀਂ ਮਿਲਦਾ। ਮਜੀਠੀਆ ਸਾਹਿਬ, ਹਵਾਲਾਤ ਤਾਂ ਹਵਾਲਾਤ ਹੈ, ਜੇਲ੍ਹ ਤਾਂ ਜੇਲ੍ਹ ਹੈ। ਤੁਸੀਂ ਲੋਕਾਂ ਨੂੰ ਵਿਖਾਈ ਹੈ, ਜਿਹੋ ਜਿਹਾ ਕੁਝ ਬੀਜਿਆ ਉਹ ਜਿਹਾ ਵੱਢੀ ਜਾਂਦੇ ਹੋ। ਸਾਨੂੰ ਨਾ ਦੇਤਾ ਅੰਦਰ ਜਦੋਂ ਅਸੀਂ ਕੋਈ ਚਿੱਟਾ ਲਿਆ ਲਾਇਆ ਨਹੀਂ, ਖਾਧਾ ਨਹੀਂ, ਪੀਤਾ ਨਹੀਂ, ਜਾਂ ਆਮ ਬੰਦੇ ਹੋਰ ਤੁਹਾਡੇ ਨਾਲ ਮਿਨਿਸਟਰ ਰਹੇ ਨੇ ਜਿਹੜੇ ਅਕਾਲੀ ਸਰਕਾਰ ਦੇ ਵਿੱਚ, ਉਹਨਾਂ ਨੂੰ ਨਾ ਦੇਤਾ। ਕਿਉਂਕਿ ਜੇ ਤੁਹਾਡੀ ਇਨਵੋਲਵਮੈਂਟ ਹੈ, ਜੇ ਤੁਸੀਂ ਉਹਦੇ ਵਿੱਚ ਸ਼ਾਮਲ ਹੋ, ਤੁਸੀਂ ਇਹ ਧੰਦਾ ਗੋਰਖ ਧੰਦਾ ਕੀਤਾ ਹੈ, ਤਾਂ ਭਾਈ ਤੁਹਾਨੂੰ ਇਹ ਭੁਗਤਣਾ ਪੈ ਰਿਹਾ। ਸਾਬਕਾ ਡੀਜੀਪੀ ਸਿਧਾਰਥ ਚੱਟੋਪਾਧਿਆਏ ਇਹ ਕਹਿ ਰਿਹਾ ਵੀ ਸਰਕਾਰੀ ਗੱਡੀਆਂ ਦੇ ਵਿੱਚ ਚਿੱਟਾ ਆਉਂਦਾ ਰਿਹਾ। ਯਾਰ ਉਹ ਇੱਕ ਆਈਪੀਐਸ ਅਫਸਰ ਹੈ, ਨਾਲੇ ਉਹ ਪੱਕਾ ਡੀਜੀਪੀ ਹੈ, ਉਮਰ ਦੇ ਤਗਾਜ਼ੇ ਨਾਲ ਜਿਵੇਂ ਹੁਣ ਤੁਸੀਂ ਲਾਏ, ਪੱਕਾ ਨਹੀਂ, ਉਹਦੀ ਸੀਨੀਅਰਟੀ ਬਣਦੀ ਸੀ। ਤੇ ਅੱਜ ਵੀ ਉਹ ਗਟਸ ਨਾਲ ਕਹਿ ਰਿਹਾ ਭਾਈ ਚਿੱਟਾ ਇਹਨਾਂ ਦੀਆਂ ਗੱਡੀਆਂ ਚ ਆਉਂਦਾ ਰਿਹਾ, ਤਸਕਰੀ ਕਰਦੇ ਰਹੇ ਹੈ। ਫਿਰ ਉਹਨਾਂ ਨੂੰ ਪੱਤਰਕਾਰ ਸਾਹਿਬਾਨਾਂ ਨੇ ਪੁੱਛਿਆ ਵੀ ਚੰਨੀ ਵਰਗੇ, ਖਹਿਰੇ ਵਰਗੇ, ਬਾਜਵੇ ਵਰਗੇ, ਫਲਾਨੇ ਫਲਾਨੇ, ਬਿੱਟੂ ਵਰਗੇ ਇਹ ਕਹਿ ਰਹੇ ਹੈ ਜੀ। ਉਹਨਾਂ ਨੇ ਵਿਚਾਰੇ ਨੇ ਕਿਹਾ, ਕਹਿੰਦਾ ਬਾਈ ਇਹ ਝੂਠ ਬੋਲਦੇ ਆ, ਜਿਹੜਾ ਵਿਜੀਲੈਂਸ ਨੇ ਪਰਚਾ ਦਿੱਤਾ ਉਹ ਬਿਲਕੁਲ ਸਹੀ ਤੇ ਦਰੁਸਤ ਦਿੱਤਾ। ਹੁਣ ਜਿਹੜੇ ਲੋਟੇ ਦਬਕੇ ਮਾਰਦਾ ਹੈ, ਅਫਸਰਾਂ ਨੂੰ ਡਰਾਉਂਦਾ ਹੈ, ਪਰ ਅਫਸਰਾਂ ਦੇ ਵਿੱਚ ਵੀ ਗਿੱਟਿਆਂ 'ਚ ਜਾਨ ਚਾਹੀਦੀ ਹੈ ਜਿਹੜੇ ਬੰਦੇ ਨੇ ਪਰਚਾ ਦਿੱਤਾ ਹੈ ਜਾਂ ਜਿਹਤੋਂ ਦਬਾਇਆ, ਜਿਹਨੇ ਫੜਿਆ, ਜਿਹਨੇ ਪੈਰਵਾਈ ਕਰਨੀ ਹੈ। ਦੇਖੋ ਸੱਚ ਤਾਂ ਸੱਚ ਹੈ। ਜੇ ਇਸ ਸੰਸਾਰ ਦੇ ਵਿੱਚ ਵੀਹ ਪਰਸੈਂਟ ਵੀ ਸੱਚ ਬੋਲਣ ਵਾਲੇ ਬੰਦੇ ਖੜ੍ਹ ਜਾਣ ਤਾਂ ਕਹਿੰਦੇ ਆ ਸੰਸਾਰ ਡੁੱਬਦਾ ਨਹੀਂ। ਜੇ ਉੱਥੇ ਵਿਜੀਲੈਂਸ ਭਵਨ ਦੇ ਵਿੱਚ ਜੇ ਪੰਜ ਸੌ ਅਫਸਰ ਹੈ, ਜੇ ਉਹਦੇ ਵਿੱਚ ਪੰਜਾਹ ਬੰਦੇ ਵੀ ਕਹਿ ਦੇਣ ਵੀ ਯਾਰ ਆਹ ਚੀਜ਼ ਇਮਾਨਦਾਰੀ ਨਾਲ ਕਰ ਲੈਣ, ਤਾਂ ਵਿਜੀਲੈਂਸ ਕਦੇ ਵੀ ਆਪਦੇ ਕੰਮ ਤੋਂ ਫੇਲ ਨਹੀਂ ਹੋਊਗੀ। ਕਿਉਂ ਸੱਚ ਹੈ, ਜਦੋਂ ਆਪਾਂ ਕੋਈ ਸੱਚੀ ਗੱਲ ਕਰਦੇ ਹਾਂ ਉਹਦਾ ਚਿਹਰਾ ਸਾਥ ਦਿੰਦਾ ਵੀ ਹਾਂ ਯਾਰ ਇਹ ਸੱਚ ਬੋਲਦਾ ਹੈ, ਇਹ ਝੂਠ ਬੋਲਦਾ। ਹੁਣ ਕਾਲਾ ਬਾਜ਼ਾਰੀ ਕੀਤੀ ਹੈ, ਚਾਰ ਪੰਜ ਸੌ ਚਾਲੀ ਕਰੋੜ ਰੁਪਈਆ ਤਾਂ ਇੱਕ ਨੰਬਰ ਦੇ ਵਿੱਚ ਜਿਹੜਾ ਵਿਜੀਲੈਂਸ ਨੂੰ ਪਤਾ ਹੈ, ਔਨ ਰਿਕਾਰਡ ਹੈ, ਬਾਕੀ ਕਈ ਹਜ਼ਾਰ ਹੋਰ ਕਰੋੜ ਹੈ, ਉਹਦਾ ਫਾਇਦਾ ਕੀ ਹੈ? ਸ਼ਾਂਤੀ ਨਾਲ ਤੂੰ ਨਹੀਂ ਸੌਂ ਸਕਦਾ, ਸ਼ਾਂਤੀ ਨਾਲ ਤੂੰ ਬੈਠ ਨਹੀਂ ਸਕਦਾ, ਆਪਦੇ ਬੱਚਿਆਂ ਤੋਂ ਦੂਰ ਹੋ ਗਿਆ। ਪਹਿਲਾਂ ਤਿੰਨ ਚਾਰ ਮਹੀਨੇ ਲਾਏ ਆ, ਹੁਣ ਪੰਜ ਸੱਤ ਮਹੀਨੇ ਲਾਏਗਾ, ਫਿਰ ਫਿਰ ਮਤਲਬ ਟਰਾਇਲ ਚੱਲੂਗਾ।
ਕਿੰਨੀ ਬੋਦਰੇਸ਼ਨ ਹੈ, ਕਿੰਨੀ ਮਾਨਸਿਕ ਤੌਰ ਤੇ ਬੰਦਾ ਕਿੰਨਾ ਅਪਸੈਟ ਹੁੰਦਾ। ਤੇ ਫਿਰ ਇਹੋ ਜਿਹਾ ਪੈਸਾ ਪੈਸਾ ਉਹ ਹੁੰਦਾ ਵੀ ਯਾਰ ਜਿਹੜਾ ਬੰਦਾ ਸ਼ਾਂਤੀ ਨਾਲ ਰੋਟੀ ਖਾਵੇ। ਭਾਈ ਬੁੱਢਾ ਸਿੰਘ ਨੇ ਕਿਹਾ ਸੀਗਾ, ਉਹਨੇ ਇੱਕ ਗੰਢੇ ਤੇ ਮਿੱਸੀ ਰੋਟੀ ਨਾਲ ਰੋਟੀ ਖਾਂਦਾ ਰਿਹਾ, ਉਹ ਗੰਢੇ ਨਾਲ ਤੇ ਮਿੱਸੀ ਰੋਟੀ ਨਾਲ, ਤੇ ਸ਼ਾਂਤੀ ਦਾ ਪੁੰਜ ਸੀ। ਇੱਕ ਸੌ ਪੰਦਰਾਂ ਸੋਲਾਂ ਸੌ ਇੱਕ ਸੌ ਪੰਦਰਾਂ ਸੋਲਾਂ ਸਾਲ ਉਮਰ ਦੀ ਜਿਹੜੀ ਉਹ ਇਸ ਉਮਰ ਦੇ ਵਿੱਚ ਜਾ ਕੇ ਉਹਨਾਂ ਦਾ ਜਿਹੜਾ ਹੈਗਾ ਉਹ ਸ਼ਹੀਦ ਹੋਏ ਨਾ ਜਾਂ ਇਸ ਦੁਨੀਆ ਤੋਂ ਮ੍ਰਿਤਕ ਹੋਏ ਨਾ। ਸ਼ਾਂਤੀ ਕਦੇ ਵੀ ਮਿਲਦੀ ਨਹੀਂ ਹੁੰਦੀ। ਤੇ ਜਿਹੜੀਆਂ ਹੁਣ ਠੱਗੀਆਂ ਠੋਰੀਆਂ ਮਾਰੀਆਂ ਨਾਲ ਜਿਹੜੇ ਬੁੱਧੀਮਾਨ ਬੁੱਧੀਜੀਵੀ ਲੋਕ ਹੈ ਉਹ ਇਹ ਕਹਿ ਰਹੇ ਹੈ ਵੀ ਜਦੋਂ ਲੋਕ ਬੁਲਾਇਆ ਕਰਨਗੇ ਤਾਂ ਉਹ ਕਿਹਾ ਕਰਨਗੇ ਮਜੀਠੀਆ ਚਿੱਟੇ ਵਾਲਾ, ਜਿਵੇਂ ਆਪਣੇ ਪਿੰਡਾਂ 'ਚ ਅੱਲ ਪੈਂਦੀ ਹੁੰਦੀ ਹੈ, ਫਲਾਨਿਆਂ ਦੇ ਜਾਣਾ, ਕੁੱਤੇ ਮਿੱਧਾਂ ਦੇ ਜਾਣਾ, ਫਲਾਨਿਆਂ ਦੇ ਜਾਣਾ, ਢਮਕਾਣਿਆਂ ਦੇ ਜਾਣਾ। ਆਪਣੇ ਪਿੰਡਾਂ 'ਚ ਅੱਲ ਨਹੀਂ ਪੈਂਦੀ ਹੁੰਦੀ, ਉਹ ਜੇ ਕੁਛ ਕਰਿਆ ਤਾਂ ਅੱਲ ਪੈਂਦੀ ਹੈ। ਹੁਣ ਇਹ ਕਿਹਾ ਕਰਨਗੇ ਚਿੱਟੇ ਵਾਲੇ ਦੇ ਜਾਣਾ, ਜਾਂ ਚਿੱਟਾ ਆਮ ਮਿਲਦਾ, ਜਾਂ ਇਹਦੇ ਬੱਚੇ ਹੁਣ ਵੱਡੇ ਹੋ ਗਏ ਜਦੋਂ ਉਹ ਕਿਹਾ ਕਰਨਗੇ ਇਹਦਾ ਪਿਓ ਤੱਕੜੀ ਲਾ ਕੇ ਤੋਲਦਾ ਰਿਹਾ। ਕੀ ਯਾਰ ਇਹੋ ਜਿਹੇ ਪੈਸੇ ਤੋਂ ਕਰਾਉਣਾ? ਮਾਵਾਂ ਦੇ ਪੁੱਤ ਮਾਰ ਤੇ ਉਹਨਾਂ ਦਾ ਕਿਹੜਾ ਜੀਵਨ ਜਿਉਣ ਨੂੰ ਜੀ ਨਹੀਂ ਕਰਦਾ। ਜਿਵੇਂ ਤੂੰ ਆਪਦੇ ਦੋ ਜਵਾਕਾਂ ਨੂੰ ਜੱਫੀ ਪਾਈ ਬੁਲਾਇਆ ਉਹਨਾਂ ਨੂੰ ਵੀ ਮੈਂ ਚੱਲਿਆ, ਪਤਾ ਨਹੀਂ ਛੇ ਮਹੀਨੇ ਨੂੰ ਆਊਂਗਾ, ਪਤਾ ਨਹੀਂ ਸਾਲ ਨੂੰ ਆਊਂਗਾ, ਤੇ ਉਹ ਤਾਂ ਬੱਚੇ ਉਹਨਾਂ ਦੇ ਤਾਂ ਸਦਾ ਲਈ ਤੁਰ ਗਏ, ਜਿਹੜੇ ਕਿਸੇ ਕੀਮਤ 'ਚ ਨਹੀਂ ਮਿਲ ਸਕਦੇ, ਮੁੱਲ ਵੀ ਨਹੀਂ ਮਿਲ ਸਕਦੇ। ਜੇ ਤੂੰ ਪੰਜ ਸੌ ਚਾਲੀ ਕਰੋੜ ਰੁਪਈਆ ਗੋਰਖ ਧੰਦੇ ਵਾਲਿਆਂ ਨੂੰ ਦੇ ਦੇ ਤਾਂ ਸਿਵਿਆਂ 'ਚ ਉਹਨਾਂ ਦੇ ਬੱਚੇ ਉੱਠ ਕੇ ਨਾਲ ਨਹੀਂ ਤੁਰ ਸਕਦੇ। ਤੂੰ ਤਾਂ ਛੇ ਮਹੀਨੇ ਨੂੰ ਆ ਜਾਏਗਾ, ਸਾਲ ਨੂੰ ਆ ਜਾਏਗਾ, ਪਰ ਤੈਨੂੰ ਆਪਦਿਆਂ ਦਾ ਦਰਦ ਹੋਇਆ ਨਾ। ਤੇ ਜਿਹੜੇ ਬੰਦੇ ਚਿੱਟਾ ਲਾ ਲਾ ਕੇ ਮਰ ਗਏ, ਕਿੱਥੇ ਫੜ ਕੇ ਵੇਚਣ ਵਾਲੇ ਵਿਕਵਾਉਣ ਵਾਲੇ ਅਫਸਰ ਆ ਜਿਹੜੇ, ਉਹ ਤੁੰਨਣੇ ਸੀ। ਤੁਸੀਂ ਉਹਨਾਂ ਤੇ ਕਾਰਵਾਈ ਕਰਨੀ ਸੀ। ਕਿਉਂ ਕਰਨੀ ਸੀ ਭਾਈ? ਤੁਸੀਂ ਪੰਥਕ ਪਾਰਟੀ ਸੀ। ਉਹ ਤੱਕੜੀ ਦੇ ਨਾਂ ਤੇ ਜਿਹੜੀ ਤੇ ਵੋਟਾਂ ਲਈਆਂ ਤੇ ਉਸੇ ਤੱਕੜੀ ਨਾਲ ਚਿੱਟਾ ਤੋਲਿਆ। ਪਰ ਇੰਨਾ ਹੈ ਵੀ ਤੁਹਾਡਾ ਤੁਹਾਨੂੰ ਅੱਸੀ ਪਰਸੈਂਟ ਪਾਪ ਲੱਗੂਗਾ, ਵੀਹ ਲੱਗਦਾ ਨਹੀਂ, ਕਿਉਂਕਿ ਉਹ ਤੱਕੜੀ ਹੁਣ ਹੁਣ ਕੰਪਿਊਟਰ ਕੰਡਾ ਹੋ ਗਿਆ, ਪਹਿਲਾਂ ਵਾਲੀ ਤੱਕੜੀ ਨਹੀਂ ਰਹੀ ਨਾ। ਉਹ ਵੀਹ ਪਰਸੈਂਟ ਤੁਸੀਂ ਤਾਂ ਬਚ ਜਾਓਗੇ। ਉਹ ਕਹਿੰਦੇ ਆ ਜੀ, ਸੁਖਬੀਰ ਬਾਦਲ ਕਹਿੰਦਾ ਪਾਠ ਕਰਦਾ ਜੀ ਉਹ ਤਾਂ ਚਾਰ ਚਾਰ ਘੰਟੇ, ਲੈ ਪੰਜ ਸੌ ਚਾਲੀ ਕਰੋੜ ਰੁਪਈਆ ਮੈਨੂੰ ਦੇ ਦਿਓ, ਮੈਂ ਤਾਂ ਚੌਵੀ ਘੰਟੇ ਪਾਠ ਕਰੀ ਜਾਊਂਗਾ, ਕਿ ਮੈਨੂੰ ਕੀ ਫਿਕਰ ਹੈ, ਕੋਈ ਆਟਾ ਲਿਆਉਣਾ, ਹੋਰ ਲਿਆਉਣਾ, ਜਵਾਕ ਦੀ ਫੀਸ ਭਰਨੀ ਹੈ। ਪੰਜ ਸੌ ਚਾਲੀ ਕਰੋੜ ਰੁਪਈਆ ਇਕੱਠਾ ਕਰਕੇ ਬੈਠਾ, ਉਹਨੂੰ ਸਾਰੇ ਬਿਜਲੀ ਦਾ ਬਿੱਲ ਉਹਨੇ ਨਹੀਂ ਭਰਨਾ, ਸਬਜ਼ੀ ਭਾਜੀ ਉਹਨੇ ਨਹੀਂ ਲਿਆਉਣੀ, ਆਟਾ ਕੋਟਾ ਉਹਨੇ ਨਹੀਂ ਲਿਆਉਣਾ, ਫੀਸ ਉਹਨੇ ਨਹੀਂ ਭਰਨੀ, ਉਹਦੇ ਵਿੱਚੋਂ ਭਰਨੀ ਹੈ। ਚਾਹੇ ਚੌਵੀ ਘੰਟੇ ਭਾਈ ਜੋ ਪਾਠ ਕਰੀ ਚਲੋ। ਹੁਣ ਬੰਦਾ ਪਾਠ ਤੇ ਧਿਆਨ ਤਾਂ ਲੱਗੂਗਾ ਜੇ ਉਹਦੇ ਕੋਲੇ ਆਮਦਨ ਦਾ ਕੋਈ ਸੋਰਸ ਹੋਊਗਾ। ਹੁਣ ਹਰੇਕ ਬੰਦਾ ਸੰਸਾਰ ਦਾ ਅੱਧਾ ਘੰਟਾ ਪੌਣਾ ਘੰਟਾ ਆਪਦੇ ਸਿਮਰਨ ਵਾਸਤੇ ਕੱਢਦਾ, ਆਪਦੇ ਕੰਮ ਤੇ ਜਾਂਦਾ। ਉਹ ਕੰਮ ਦਾ ਵੀ ਸਕੂਨ ਆ, ਉਹ ਵੀ ਸਿਮਰਨ ਹੈ।
ਤੇ ਸੁਖਬੀਰ ਬਾਦਲ ਇਹ ਇਹ ਸਟੇਟਮੈਂਟਾਂ ਦੇਈ ਜਾਂਦਾ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਖੁਫੀਆ ਰਿਪੋਰਟਾਂ ਆ ਰਹੀਆਂ ਵੀ ਪਸਾਈ ਸੁਖਬੀਰ ਬਾਦਲ ਨੇ ਇਹਨਾਂ ਦੀ ਬਣਨੋਂ ਹਟ ਗਈ ਸੀ। ਪਰ ਤੱਥਾਂ ਦੇ ਆਧਾਰ ਤੇ ਆਪਾਂ ਗੱਲ ਕਰੀਏ, ਉਹ ਸਮਾਂ ਦੱਸੂਗਾ ਜਾਂ ਉਹ ਬਾਹਰ ਆਉਂਦਾ ਜਦੋਂ। ਪਰ ਹੁਣ ਕਹਿੰਦੇ ਚੰਘਿਆੜਾ ਮਾਰੀ ਜਾਂਦਾ ਉੱਥੇ ਪਿਆ। ਹੁਣ ਉਹ ਚੌਵੀ ਤੇ ਚੱਲਣ ਵਾਲਾ ਏਸੀ, ਮਿੱਠੇ ਪ੍ਰਸ਼ਾਦੇ, ਪ੍ਰੈਸ ਕੀਤੇ ਕੱਪੜੇ, ਦਬਕੇ ਹੁਣ ਨਹੀਂ ਚੱਲਦੇ। ਜਿਹੜਾ ਉਹ ਲਾਈਵ ਕੇ ਚੀਂ ਚੀਂ ਕਰਦਾ ਸੀ, ਉਹ ਧੰਦਾ ਹੁਣ ਬੰਦ ਹੋ ਗਿਆ। ਸੋ ਵੀਰੋ, ਸਾਡੀ ਜਿਹੜੀ ਨੌਜਵਾਨ ਹੈ, ਜਿਨ੍ਹਾਂ ਦੀ ਵੋਟ ਬਣੀ ਹੋਈ ਹੈ, ਅਠਾਰਾਂ ਤੋਂ ਵੀਹ ਸਾਲ ਦੇ ਬੱਚੇ ਹੈ, ਜਾਂ ਜਿਨ੍ਹਾਂ ਦੀ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਸੋਲਾਂ ਸਾਲ ਦੇ ਬੱਚੇ, ਉਹਨਾਂ ਦੀ ਸਤਾਈ ਦੇ ਵਿੱਚ ਕਰੀਬ ਵੋਟ ਬਣ ਜੂ, ਅਠਾਰਾਂ ਦੇ ਹੋ ਜਾਣਗੇ, ਉਹਨਾਂ ਨੂੰ ਬੇਨਤੀ ਹੈ ਵੀ ਇਹੋ ਜਿਹੇ ਤਸਕਰਾਂ ਨੂੰ ਕਿਸੇ ਵੀ ਪਾਰਟੀ ਦੇ ਵਿੱਚ ਹੈ ਮੂੰਹ ਨਾ ਲਾਇਓ, ਕਿਉਂਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇਸ਼ ਦੇ ਨੇਤਾ ਬਣਨਾ, ਇਸ ਦੇਸ਼ ਦੇ ਇੰਜੀਨੀਅਰ ਬਣਨਾ, ਡਾਕਟਰ ਬਣਨਾ, ਕਿਸਾਨ ਬਣਨਾ, ਕਾਰੀਗਰ ਬਣਨਾ। ਤਾਂ ਇਹੋ ਜਿਹੇ ਬੰਦਿਆਂ ਨੂੰ ਇੱਕ ਵੋਟ ਦੇ ਨਾਲ ਨਕਾਰ ਦਿਆ ਕਰੋ ਤੇ ਲੜਾਈਆਂ ਝਗੜਿਆਂ 'ਚ ਕੁਛ ਨਹੀਂ ਪਿਆ, ਨਾ ਕਿਸੇ ਨੇ ਖੱਟਿਆ, ਨਾ ਕਿਸੇ ਨੇ ਖੱਟਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।